ਇੱਕ ਵਾਰ ਮੁੜ ਤੋਂ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਕਿ ਰਾਜਪੁਰਾ ਦੇ ਵਿੱਚ ਬੀਤੀ ਦੇਰ ਰਾਤ ਪ੍ਰਧਾਨ ਢਾਬੇ ਤੇ ਗੁੰਡਿਆਂ ਵੱਲੋਂ ਗੰਡਾਸੀਆਂ ਮਾਰ ਕੇ ਦਲਵਿੰਦਰ ਸਿੰਘ 35 ਸਾਲਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ, ਜੋ ਕਿ ਹੁਣ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ ਹੈ। ਉੱਥੇ ਹੀ ਗੱਲਬਾਤ ਕਰਦੇ ਹੋਏ ਰਿਸ਼ਤੇਦਾਰਾਂ ਨੇ ਦੱਸਿਆ ਕਿ ਜੇਕਰ ਸਰਕਾਰ ਨੇ ਉਹਨਾਂ ਦੀ ਗੱਲ ਨਾ ਸੁਣੀ ਤਾਂ ਉਹਨਾਂ ਵੱਲੋਂ ਰੋਡ ਜਾਮ ਕੀਤੇ ਜਾਣਗੇ। ਫਿਲਹਾਲ ਢਾਬੇ ਦਾ ਮਾਲਕ ਇਸ ਸਮੇਂ ਹਸਪਤਾਲ ਦੇ ਵਿੱਚ ਹੈ, ਜਿਸ ਦੀ ਹਾਲਤ ਬੇਹੱਦ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ।
ਮੇਰਾ ਨਾਮ ਫੱਗੂ ਰਾਮ ਹੈ ਜੀ।
ਤੇ ਕਿੱਥੇ ਖੜੇ ਹੁਣ ਇਸ ਟਾਈਮ ਤੁਸੀਂ?
ਇਸ ਟਾਈਮ ਅਸੀਂ ਨੀਲਮ Hospital ਤੇ ਖੜੇ ਜੀ, ਰਾਜਪੁਰਾ ਰੋਡ ਤੇ।
ਸਰ ਜੀ, ਜਿਹੜੀ ਇਹ ਘਟਨਾ ਵਾਪਰੀ ਉਹਦੇ ਬਾਰੇ ਜਾਣਕਾਰੀ ਦਿਓ ਸਰ।
ਬਸ ਜਾਣਕਾਰੀ ਤਾਂ ਇਹ ਹੈ ਜੀ ਵੀ ਮੁੰਡਾ ਸਾਡਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਅੰਦਰ, ਤੇ ਪ੍ਰਸ਼ਾਸਨ ਦੀ ਢਿੱਲੇ ਚਮਕਰੀ, ਜਿਹੜੇ ਹੁਣ ਤੱਕ ਬੰਦੇ ਅਰੈਸਟ ਨਹੀਂ ਜੀ ਹੋਏ, ਉਹਨਾਂ ਨੂੰ ਪਲੀਜ਼ ਅਰੈਸਟ ਕਰਿਆ ਜਾਵੇ, ਨਹੀਂ ਫਿਰ ਅਸੀਂ ਤਾਂ ਰੋਡ ਵੀ ਜਾਮ ਕਰਾਂਗੇ ਜੀ।
ਕੀ ਨਾਂ ਕੀ ਹੈ ਮੁੰਡੇ ਦਾ ਜਿਹਦੇ ਸੱਟਾਂ?
ਦਲਵਿੰਦਰ ਸਿੰਘ ਨਾਂ ਜੀ।
ਕਿੰਨੀ ਉਮਰ ਹੈ ਉਹਨਾਂ ਦੀ?
ਉਹਨਾਂ ਦੀ ਉਮਰ 35 ਸਾਲ ਦੇ ਲਗਭਗ।
ਕੀ ਕੰਮ ਕਰਦੇ ਸੀਗੇ ਉਹ?
ਢਾਬੇ ਦਾ ਮਾਲਕ ਹੈ ਜੀ, ਢਾਬਾ ਜੀ ਉਹਦਾ ਮਮੌਲੀ ਪਿੰਡ 'ਚ ਜੀ।
ਅੱਛਾ, ਇਹ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਅਗਰ ਨਹੀਂ ਪ੍ਰਸ਼ਾਸਨ ਸੁਣਦਾ ਫਿਰ ਕੀ ਕਰੋਗੇ?
ਫਿਰ ਅਸੀਂ ਰੋਡ ਜਾਮ ਕਰਾਂਗੇ ਜੀ। ਅਸੀਂ ਸਿਰਫ ਸ਼ਾਮ ਤੱਕ ਤਾਂ ਦੇਖਦੇ ਹਾਂ ਵੀ ਕੋਈ ਕਾਰਵਾਈ ਹੁੰਦੀ ਹੈ, ਵੀ ਪੁਲਿਸ ਕੋਈ ਕਾਰਵਾਈ ਕਰਦੀ ਹੈ, ਕਾਰਵਾਈ ਪ੍ਰਸ਼ਾਸਨ ਕੋਈ ਕਰਦਾ ਹੈ ਕਾਰਵਾਈ। ਜੇ ਨਹੀਂ ਕਾਰਵਾਈ ਹੋਈ ਤਾਂ ਅਸੀਂ ਸ਼ਾਮ ਨੂੰ ਰੋਡ ਜਾਮ ਕਰਾਂਗੇ ਜੀ।
ਪੁਲਿਸ ਵਾਲੇ ਇੱਥੇ ਆਏ ਸੀਗੇ ਕੋਈ ਗੱਲਬਾਤ ਕਰਨ ਕੁਝ?
ਹਾਂ ਹਾਂਜੀ, ਹੁਣ ਆਏ ਸੀ ਥੋੜੀ ਦੇਰ ਪਹਿਲਾਂ, ਦੇਖਦੇ ਹਾਂ, ਵਿਸ਼ਵਾਸ ਦਵਾ ਕੇ ਗਏ ਆ ਜੀ, ਭਰੋਸਾ।
ਪੁਲਿਸ ਵਾਲੇ ਇੱਥੇ ਆਏ ਸੀਗੇ?
ਬਾਕੀ ਦੇਖਦੇ ਹਾਂ ਜੀ ਸ਼ਾਮ ਤੱਕ ਸਾਰੇ ਬੰਦੇ।
ਕੋਈ ਵੀਰ ਜੀ ਪੁਰਾਣੀ ਰੰਜਿਸ਼ ਕੋਈ ਇਹਨਾਂ ਦੀ?
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਜੀ।
ਕਿੰਨੀ ਕੁ ਦੇਰ ਤੋਂ ਢਾਬਾ ਕਰ ਰਹੇ ਸਾਰੇ?
ਹੋ ਗਏ ਜੀ 10-15 ਸਾਲ ਹੋ ਗਏ ਢਾਬਾ ਲਾਈਨ 'ਚ ਹੀ ਜੀ।
ਹਾਂਜੀ, ਬਿਆਨ ਲੈ ਰਹੇ ਆ ਜੀ ਜਿਹੜਾ ਇਹਨਾਂ ਦੇ ਪਰਿਵਾਰ ਵਾਲਿਆਂ ਦੇ।
ਹਾਂ, ਅੱਛਾ ਜੀ, ਕੋਈ ਕਾਰਵਾਈ ਕਰ ਰਹੇ ਆ ਜੀ ਅੱਗੇ ਜੀ?
ਹਾਂਜੀ, ਕਾਰਵਾਈ ਹੋ ਰਹੀ ਹੈ ਜੀ।
ਅੱਛਾ, ਕਿੰਨੀ ਕੁ ਹਾਲਤ ਖਰਾਬ ਹੈ ਜੀ ਬੱਚੇ ਬੰਦੇ ਦੀ?
ਹਾਂਜੀ, ਦੇਖੋ ਵੀ ਹੁਣ ਡਾਕਟਰਾਂ ਦੀ ਪਤਾ ਲੱਗਣਾ ਜੀ, ਉਹਨਾਂ ਦੀ ਓਪੀਨੀਅਨ ਕੀ ਕਹਿੰਦੀ ਹੈ ਜੀ। ਹਾਂਜੀ, ਕਰ ਰਹੀ ਹੈ ਜੀ, ਪੂਰੀ ਕਾਰਵਾਈ ਹੋ ਰਹੀ ਹੈ।
ਅੱਛਾ, ਤਾਂ ਪੁਲਿਸ ਕਾਰਵਾਈ ਕਰ ਰਹੀ ਹੈ ਪੁਲਿਸ?
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।